ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਤੁਹਾਨੂੰ ਆਪਣੇ ਕੁਝ ਫਰੂਟ ਪਲਾਂਟ ਦਿਖਾਉਣ। ਕੁਝ ਮੈਂ ਜਿਹੜੇ ਛੱਤ ਤੇ ਲੱਗੇ ਹੋਏ ਉਹ ਦਿਖਾਉਂਗੀ ਤੇ ਇਹਦੇ ਨਾਲ ਨਾਲ ਹੀ ਜਿਹੜੇ ਮੈਂ ਜ਼ਮੀਨ ਤੇ ਲਗਾਏ ਹੋਏ ਖੇਤ ਦੇ ਵਿੱਚ, ਉਹ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੇ ਕਰੂੰਗੀ। ਤੇ ਦੋਨਾਂ ਦਾ ਆਪਾਂ ਫਲ ਦਾ ਡਿਫਰੈਂਸ ਤੁਹਾਨੂੰ ਦਿਖਾਵਾਂਗੇ, ਛੱਤ ਵਾਲਿਆਂ ਦਾ ਵੀ ਤੇ ਜਿਹੜੇ ਆਪਣੇ ਜ਼ਮੀਨ ਤੇ ਲੱਗੇ ਹੋਏ ਉਹਨਾਂ ਦਾ ਵੀ। ਜਦੋਂ ਵੀ ਤੁਸੀਂ ਆਪਣੇ ਛੱਤ ਤੇ ਆਉਂਦੇ ਹੋ, ਜੇ ਤੁਹਾਨੂੰ ਮਤਲਬ ਕੋਈ ਇਸ ਤਰ੍ਹਾਂ ਨਵੀਂ ਗਰੋਥ ਦਿਸਦੀ ਆ ਨਾ ਕਿਸੇ ਵੀ ਬੂਟੇ ਦੇ ਉੱਤੇ, ਤਾਂ ਤੁਸੀਂ ਉਹਦੀ ਨਾ ਇਸ ਤਰ੍ਹਾਂ ਟਿੱਪ ਕੱਟ ਦਿਆ ਕਰੋ। ਇਸ ਤਰ੍ਹਾਂ ਇਹਨੂੰ ਬਸ ਇੰਨੀ ਉੱਪਰੋਂ ਟਿੱਪ ਲਾ ਦੇਣੀ ਇੱਕ ਦੋ ਪੱਤਿਆਂ ਦੀ। ਇਹਦੇ ਨਾਲ ਕੀ ਹੋਊਗਾ, ਇਹਨੂੰ ਜਿਹੜੀ ਆ ਨਵੀਂ ਗਰੋਥ ਇਹਦੀ ਉਹ ਜ਼ਿਆਦਾ ਤੋਂ ਜ਼ਿਆਦਾ ਆਊਗੀ। ਬਾਰਿਸ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ ਗਰੋਥ ਹੁੰਦੀ ਆ। ਆਹ ਦੇਖੋ, ਮੈਂ ਇਸ ਤਰ੍ਹਾਂ ਨਾ ਸਾਰਿਆਂ ਦੀਆਂ ਟਿੱਪ ਕੱਟ ਦਿੱਤੀਆਂ ਆ। ਇਹ ਮੇਰਾ ਹੈਗਾ ਆੜੂ ਦਾ ਬੂਟਾ। ਇਸੇ ਤਰ੍ਹਾਂ ਤੁਸੀਂ ਕਿਸੇ ਦਾ ਵੀ ਕੱਟ ਸਕਦੇ ਹੋ। ਆਹ ਦੇਖੋ, ਮੈਂ ਅਮਰੂਦ ਦੀਆਂ ਵੀ ਸਾਰੀਆਂ ਇਸ ਤਰ੍ਹਾਂ ਟਿੱਪ ਕੱਟੀਆਂ ਹੋਈਆਂ ਉੱਤੋਂ। ਜਿਹੜੀਆਂ ਜ਼ਿਆਦਾ ਲੰਬਾਈ 'ਚ ਜਾ ਰਹੀਆਂ ਉਹਨਾਂ ਨੂੰ ਕੱਟਣਾ ਤੁਸੀਂ। ਨਿੰਬੂ, ਸੰਤਰਾ, ਮੌਸੰਮੀ, ਮਤਲਬ ਕਿਸੇ ਵੀ ਬੂਟੇ ਦੀ ਤੁਸੀਂ ਕੱਟ ਸਕਦੇ ਹੋ। ਜਿੱਦਾਂ ਕਿ ਮਲਬਰੀ ਆ, ਇਹਦੀ ਵੀ ਆਪਾਂ ਇਸ ਤਰ੍ਹਾਂ ਉੱਤੋਂ ਜਿਹੜੀ ਆ ਕੁੰਪਲ ਜਿਹੜੀ ਆ ਉਹਨੂੰ ਤੋੜ ਦੇਣਾ। ਬਸ ਆਸਾਨ ਤਰੀਕਾ ਆ। ਇਹਦੇ ਨਾਲ ਬਹੁਤ ਜਲਦੀ ਜਿਹੜੀ ਤੁਹਾਡੇ ਬੂਟੇ ਦੀ ਗਰੋਥ ਉਹ ਹੋ ਜਾਊਗੀ। ਇਹ ਲੱਗਾ ਹੋਇਆ 15 ਇੰਚੀ ਬਾਲਟੀ ਦੇ ਵਿੱਚ ਆਪਣਾ ਕਿੰਨੂ ਦਾ ਬੂਟਾ, ਜਿਹਨੂੰ ਕਿ ਪੰਜ ਕਿੰਨੂ ਲੱਗੇ ਹੋਏ। ਤੁਸੀਂ ਇਹਨਾਂ ਦਾ ਸਾਈਜ਼ ਚੈੱਕ ਕਰੋ ਤੇ ਫਿਰ ਮੈਂ ਤੁਹਾਨੂੰ ਜਿਹੜੇ ਜ਼ਮੀਨ ਤੇ ਲੱਗੇ ਹੋਏ ਆ ਉਹਨਾਂ ਦਾ ਵੀ ਮੈਂ ਤੁਹਾਨੂੰ ਸਾਈਜ਼ ਦਿਖਾਨੀ ਆ ਕਿ ਉਹਨਾਂ ਦਾ ਸਾਈਜ਼ ਕਿੱਡਾ ਆ, ਕਿ ਕਿੰਨਾ ਕੁ ਅੰਤਰ ਆ ਇਹਨਾਂ ਦੋਨਾਂ ਬੂਟਿਆਂ ਦੇ ਵਿੱਚ, ਜ਼ਮੀਨ ਵਾਲੇ ਤੇ ਛੱਤ ਵਾਲਿਆਂ ਦੇ ਵਿੱਚ। ਸਾਰੇ ਪਹਿਲਾਂ ਮੈਂ ਛੱਤ ਵਾਲੇ ਤੁਹਾਨੂੰ ਦਿਖਾਉਣੀ ਆ। ਅਨਾਰ ਜਿਹੜੇ ਛੱਤ ਵਾਲਿਆਂ ਨੂੰ ਜ਼ਿਆਦਾ ਲੱਗੇ ਆ ਤੇ ਜਿਹੜੇ ਜ਼ਮੀਨ ਤੇ ਬੂਟੇ ਲੱਗੇ ਆ ਨਾ, ਉਹਨਾਂ ਨੂੰ ਘੱਟ ਲੱਗੇ ਆ, ਮੈਨੂੰ ਇਦਾਂ ਲੱਗਦਾ ਵਾ। ਤੇ ਆਹ ਦੇਖੋ ਤੁਸੀਂ, ਅਨਾਰ ਜਿਹੜੇ ਛੱਤ ਤੇ ਲੱਗੇ ਹੋਏ ਉਹਨਾਂ ਦਾ ਸਾਈਜ਼ ਕਿੱਡਾ ਵੱਡਾ ਹੋ ਚੁੱਕਾ ਆ। ਇੱਧਰ ਲੱਗਾ ਹੋਇਆ ਕਾਗਜ਼ੀ ਨਿੰਬੂ ਤੇ ਅਮਰੂਦ ਵਗੈਰਾ ਤਾਂ ਆਪਾਂ ਤੋੜ ਲਏ ਆ ਸਾਰੇ, ਉਹ ਤੇ ਨਹੀਂ ਹੈਗੇ ਹੁਣ। ਗਾਂਹ ਵਾਲਾ ਫਲ ਜਿਹੜਾ ਨਵਾਂ ਵਾ ਉਹ ਲੱਗਾ ਹੋਇਆ। ਇਹ ਹੈਗਾ ਵਾ L49 ਅਮਰੂਦ। ਇਹਦੇ ਨਾਲ ਹੀ ਇੱਧਰ ਰੈੱਡ ਡਾਇਮੰਡ ਆ। ਪੱਤੇ ਥੋੜੇ ਤਾਂ ਕੁਮਲਾ ਗਏ ਆ ਕਿਉਂਕਿ ਪਾਣੀ ਦੇਣ ਵਾਲਾ ਤੇ ਬਾਰਿਸ਼ ਦਾ ਮੌਸਮ ਸੀ, ਇਸ ਕਰਕੇ ਪਾਣੀ ਅੱਜ ਸਵੇਰੇ ਨਹੀਂ ਦਿੱਤਾ ਵੀ ਚਲੋ ਬਾਰਿਸ਼ ਆ ਜਾਣੀ ਆ, ਪਰ ਹਜੇ ਤੱਕ ਬਾਰਿਸ਼ ਵੀ ਨਹੀਂ ਆਈ। ਇੱਧਰ ਵੀ ਆਪਣੇ ਕਿੰਨੂ ਆ, ਇਹਨੂੰ ਤਾਂ ਕਾਫੀ ਲੱਗੇ ਹੋਏ ਆ ਕਿਉਂਕਿ ਇਹ ਥੋੜੇ ਵੱਡੇ ਡਰਮ 'ਚ ਲੱਗਾ ਹੋਇਆ, 20 ਲੀਟਰ ਵਾਲੇ 'ਚ। ਇਹਨੂੰ ਤਾਂ ਹੋਣੇ 15-20 ਫਰੂਟ ਹੋਣੇ ਆ ਲਗਭਗ। ਤੇ ਹੁਣ ਆਪਾਂ ਇਹਨਾਂ ਦੇ ਵੀ ਡਰਮ ਚੇਂਜ ਕਰ ਦੇਣੇ। ਹੁਣ ਲਾਸਟ ਵਾਰੀ ਡਰਮ ਚੇਂਜ ਕਰਨੇ ਜਦੋਂ ਕਿ ਆਪਣੀਆਂ ਸਰਦੀਆਂ ਜਿਹੜੀਆਂ ਆ ਉਹ ਲੰਘਣ ਲੱਗੀਆਂ। ਬਸ ਫਿਰ ਲਾਸਟ ਡਰਮ ਦੇ ਵਿੱਚ ਇਹਨੂੰ ਆਪਾਂ ਲਗਾ ਦੇਣਾ ਵਾ, ਜਿਹੜਾ ਕਿ 150 ਲੀਟਰ ਦਾ ਹੋਊਗਾ ਲਗਭਗ। ਉਦੋਂ ਬਾਅਦ ਫਿਰ ਇਹਨਾਂ ਨੂੰ ਬਦਲਣ ਦੀ ਜਿਹੜੀ ਜ਼ਰੂਰਤ ਆ ਉਹ ਨਹੀਂ ਪੈਣੀ। ਕੁਛ ਮੈਂ ਲਗਾਤੇ ਆ। ਆਹ ਦੇਖੋ ਤੁਸੀਂ, ਇਹ ਡਰਮ ਮੈਂ 150 ਲੀਟਰ ਦੇ ਵਿੱਚ ਲਗਾਤਾ ਆ। ਤੇ ਜਿੱਦਾਂ ਜਿੱਦਾਂ ਮੈਂ ਲਈ ਆਉਣੀ ਡਰਮ, ਉੱਦਾਂ ਉੱਦਾਂ ਮੈਂ ਲਗਾਈ ਜਾਂਦੀ ਹੁੰਦੀ ਆ, ਕਿਉਂਕਿ ਇੱਕੋ ਵਾਰੀ ਲਿਆਉਣੇ ਵੀ ਤੁਹਾਨੂੰ ਪਤਾ ਮੁਸ਼ਕਲ ਆ, ਕਿਉਂਕਿ ਕਾਫੀ ਮਹਿੰਗਾ ਡਰਮ ਇਹ ਪੈਂਦਾ ਵਾ। ਲਗਭਗ 600 ਰੁਪਏ ਦਾ ਸਾਨੂੰ ਮਿਲਦਾ ਵਾ ਇਹ ਵਾਲਾ ਡਰਮ ਕਬਾੜੀਆਂ ਦਿਓ। ਤੇ ਕੱਟ ਕੇ ਆਪਾਂ ਦੋ ਹਿੱਸੇ ਉਹਦੇ ਬਣਾ ਲਈਦੇ ਆ ਤੇ 300 ਦਾ ਆਪਾਂ ਨੂੰ ਪੀਸ ਜਿਹੜਾ ਡਰਮ ਦਾ ਉਹ ਪੈ ਜਾਂਦਾ। ਤੇ ਬਾਲਟੀ ਤਾਂ ਮਤਲਬ ਸਸਤੀ ਮਿਲ ਜਾਂਦੀ ਆ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਪੇਂਟ ਵਾਲੀਆਂ ਬਾਲਟੀਆਂ ਹੁੰਦੀਆਂ ਆ।
ਤੇ ਲਗਭਗ ਆਪਾਂ ਨੂੰ ਘਰਾਂ ਦੇ ਵਿੱਚੋਂ ਹੀ ਮਿਲ ਜਾਂਦੀਆਂ, ਇਹ ਤਾਂ ਹਰ ਇੱਕ ਨੇ ਪੇਂਟ ਕਰਵਾਇਆ ਹੀ ਹੁੰਦਾ। ਜੇ ਤੁਹਾਡੇ ਕੋਲ ਨਹੀਂ ਡਰਮ ਤਾਂ ਤੁਸੀਂ ਇਸ ਤਰ੍ਹਾਂ ਬਾਲਟੀਆਂ ਵਿੱਚ ਵੀ ਲਗਾ ਸਕਦੇ ਹੋ। 2-3 ਸਾਲ ਆਰਾਮ ਦੇ ਨਾਲ ਬਾਲਟੀਆਂ ਦੇ ਵਿੱਚ ਬੂਟੇ ਜਿਹੜੇ ਉਹ ਚੱਲ ਜਾਂਦੇ ਆ। ਤੇ ਜਦੋਂ ਹੀ ਘਾਹ ਘੂਹ ਵਿੱਚ ਉੱਗਦਾ ਇਸ ਤਰ੍ਹਾਂ, ਉਹਨੂੰ ਤੁਸੀਂ ਨਾਲੋਂ ਨਾਲ ਪੱਟੀ ਜਾਓ। ਜਦੋਂ ਬੂਟੇ ਇਸ ਤਰ੍ਹਾਂ ਵੱਡੇ ਹੋ ਗਏ ਨਾ, ਫਿਰ ਨਹੀਂ ਘਾਹ ਉੱਗਦਾ, ਕਿਉਂਕਿ ਫਿਰ ਬੂਟੇ ਦਾ ਜਿਹੜਾ ਪਰਛਾਵਾਂ ਆ ਨਾ, ਉਹ ਪੈਣ ਲੱਗ ਜਾਂਦਾ। ਤੇ ਜਿੱਥੇ ਬੂਟੇ ਦਾ ਪਰਛਾਵਾਂ ਹੋਊਗਾ, ਉੱਥੇ ਤੁਸੀਂ ਨੋਟ ਕਰਿਓ ਵੀ ਉੱਥੇ ਜਿਹੜਾ ਵਾ ਘਾਹ ਵਗੈਰਾ ਨਹੀਂ ਉੱਗਦਾ। ਤੇ ਹੁਣ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਪਹਿਲਾਂ ਸਭ ਤੋਂ ਪਾਣੀ ਪਾ ਲਵਾਂ, ਫਿਰ ਮੈਂ ਤੁਹਾਨੂੰ ਜਿਹੜੇ ਜ਼ਮੀਨ ਤੇ ਲੱਗੇ ਹੋਏ ਆ ਨਾ ਫਲਾਂ ਵਾਲੇ ਬੂਟੇ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਣੀ ਆ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਆਪਣੇ ਫਲ ਲੱਗਾ। ਕਾਫੀ ਅਮਰੂਦ ਲੱਗੇ ਹੋਏ ਆ ਤੇ ਜੋ ਆਪਾਂ ਬੰਨੇ ਸੀਗੇ ਲਿਫਾਫੇ, ਦੇਖਦੇ ਆ ਕਿ ਲਿਫਾਫਿਆਂ ਵਾਲੇ ਕਾਣੇ ਹੋਏ ਆ ਜਾਂ ਬਚ ਗਏ ਆ। ਇਹ ਅਮਰੇ ਦਾ ਬੂਟਾ ਆ। ਇਹ ਮੈਂ ਦੋ ਬੂਟੇ ਸੀਗੇ ਲਏ, ਉਹਦੇ ਵਿੱਚੋਂ ਇੱਕ ਗ੍ਰਾਫਟਡ ਸੀਗਾ ਤੇ ਇੱਕ ਪਤਾ ਨਹੀਂ ਲੱਗਾ ਵੀ ਗ੍ਰਾਫਟਡ ਆ ਕਿ ਜਾਂ ਗ੍ਰਾਫਟ ਤੋਂ ਬਿਨਾਂ ਜਿਹੜੀ ਇਹਦੀ ਕਲਮ ਆ ਉਹ ਚੱਲ ਪਈ ਆ। ਤੇ ਮੈਂ ਕਿਹਾ ਚਲੋ ਸਾਲ 2 ਸਾਲ ਇਹਨੂੰ ਰੱਖਦੇ ਆ, ਅਗਰ ਫਰੂਟ ਲੱਗੇਗਾ ਤਾਂ ਠੀਕ ਆ, ਅਗਰ ਨਹੀਂ ਲੱਗਾ ਤਾਂ ਫਿਰ ਆਪਾਂ ਇਹਨੂੰ ਕਿਤੇ ਰੋਡ ਸਾਈਡ ਲਗਾ ਆਉਣਾ, ਛਾਂ ਵਾਸਤੇ ਤੇ ਆਕਸੀਜਨ ਵਾਸਤੇ ਇਹ ਕੰਮ ਦਊਗਾ। ਸਿੱਟਣਾ ਨਹੀਂ ਇਹਨੂੰ। ਕੋਈ ਬੂਟਾ ਜੇ ਤੁਸੀਂ ਨਹੀਂ ਰੱਖਣਾ ਹੁੰਦਾ ਨਾ, ਤੇ ਉਹਨੂੰ ਰੋਡ ਸਾਈਡ ਸੜਕ ਤੇ ਕਿਤੇ ਵੀ ਤੁਸੀਂ ਲਗਾ ਦਿਓ ਬਰਸਾਤਾਂ ਦੇ ਮੌਸਮ ਵਿੱਚ, ਤੇ ਉਦੋਂ ਬਾਅਦ ਉਹਨੂੰ ਆਪਣੇ ਆਪ ਹੀ ਫਿਰ ਉੱਥੇ ਕੁਦਰਤ ਪਾਲਦੀ ਰਹਿੰਦੀ ਆ। ਇੱਧਰ ਆਪਣੇ ਲੱਗਾ ਹੋਇਆ ਥੱਲੇ ਔਲਿਆਂ ਦਾ ਬੂਟਾ। ਇਹਨੂੰ ਆ ਹੁਣ ਪਤਾ ਨਹੀਂ ਕਿਹੜੇ ਮੌਸਮ ਦੇ ਜਿਹੜੇ ਔਲੇ ਉਹ ਲੱਗਣੇ ਸ਼ੁਰੂ ਹੋ ਗਏ ਆ ਫਿਰ ਦੁਬਾਰਾ। ਤੇ ਜਿਹੜੇ ਪਹਿਲੇ ਮੌਸਮ ਦੇ ਔਲੇ ਆ ਨਾ, ਇਹ ਛੱਤ ਤੇ ਤੁਸੀਂ ਦੇਖੋ, ਛੱਤ ਦੇ ਉੱਤੇ ਆ ਗਿਆ ਐਡਾ ਵੱਡਾ ਹੋ ਕੇ। ਆਹ ਪਹਿਲੇ ਮੌਸਮ ਦਾ ਔਲਾ ਇਹਨੂੰ ਲੱਗਾ ਹੋਇਆ, ਬਿਲਕੁਲ ਛੋਟਾ ਜਿਹਾ। ਕੋਈ ਖਾਸ ਔਲੇ ਨਹੀਂ ਲੱਗਦੇ, ਪਰ ਬੂਟਾ ਤਾਂ ਹੋ ਗਿਆ ਇਹ 10-11 ਸਾਲ ਦਾ ਹੀ। ਤੇ ਜੇ ਕਿਸੇ ਨੂੰ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ। ਤੇ ਇੱਕ ਸਾਲ ਇਹਨੂੰ ਔਲੇ ਲੱਗੇ ਆ, ਉਸ ਤੋਂ ਬਾਅਦ ਨਹੀਂ ਲੱਗੇ। ਤੇ ਹੁਣ ਤੁਸੀਂ ਦੇਖੋ, ਇਹ ਛੱਤ ਤੋਂ ਵੀ ਤਾਂਹ ਜਿਹੜਾ ਉਹ ਆਉਣ ਡਿਆ। ਤੇ ਹੁਣ ਇਹਨੂੰ ਜੁਲਾਈ ਦੇ ਵਿੱਚ ਫਿਰ ਬੂਰ ਲੱਗਣਾ ਸਟਾਰਟ ਹੋ ਗਿਆ। ਇਹਦਾ ਕੋਈ ਹਿਸਾਬ ਕਿਤਾਬ ਜਿਹਾ ਸਮਝ ਨਹੀਂ ਲੱਗਾ ਮੈਨੂੰ ਹਜੇ ਤੱਕ। ਤੇ ਇਹ ਆਪਣਾ ਥੱਲੇ ਵਾਲਾ ਬਾਗ ਜ਼ਮੀਨ ਵਾਲਾ, ਇਹ ਮੈਂ ਤੁਹਾਨੂੰ ਅਮਰੂਦ ਜਿਹੜੇ ਉਹ ਥੱਲੇ ਚੱਲ ਕੇ ਹੀ ਦਿਖਾਉਣੀ ਆ ਜ਼ਮੀਨ ਤੇ। ਹੁਣ ਮੈਂ ਆ ਗਈ ਆ ਜੀ, ਖੇਤ ਦੇ ਵਿੱਚ ਆ ਗਈ ਆ ਤੇ ਤੁਹਾਨੂੰ ਮੈਂ ਦਿਖਾਉਣੀ ਇੱਥੇ। ਕੁਛ ਤਾਂ ਆਪਾਂ ਨਾ ਲਿਫਾਫੇ ਬੰਨ੍ਹ ਦਿੱਤੇ ਸੀਗੇ, ਤੇ ਜਿਨ੍ਹਾਂ ਨੂੰ ਲਿਫਾਫੇ ਬੰਨੇ ਆ ਨਾ, ਉਹ ਤਾਂ ਬਿਲਕੁਲ ਨਹੀਂ ਪੱਕਾ, ਕੋਈ ਵੀ ਅਮਰੂਦ ਨਹੀਂ ਪੱਕਾ। ਮੈਂ ਸਾਰੇ ਇਸ ਤਰ੍ਹਾਂ ਨੱਪ ਕੇ ਦੇਖੇ ਆ, ਪਰ ਜਿਹੜੇ ਲਿਫਾਫਿਆਂ ਤੋਂ ਬਿਨਾਂ ਆ ਨਾ, ਉਹ ਥੋੜ੍ਹੇ ਥੋੜ੍ਹੇ ਪੱਕ ਗਏ ਆ। ਪੱਕਣ ਦਾ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ, ਫਰੂਟ ਫਲਾਈ ਦੀ ਜਿਹੜੀ ਮੱਖੀ ਹੁੰਦੀ ਆ, ਉਹਦੇ ਨਾਲ ਹੀ ਪਹਿਲਾਂ ਫਲ ਜਿਹੜਾ ਉਹ ਪੱਕ ਜਾਂਦਾ ਆ। ਜਿਹੜੇ ਲਿਫਾਫਿਆਂ 'ਚ ਨਾ, ਉਹਨਾਂ ਦਾ ਸਾਈਜ਼ ਤਾਂ ਬਹੁਤ ਵੱਧ ਗਿਆ ਆ, ਪਰ ਉਹ ਪੱਕੇ ਨਹੀਂ ਹੈਗੇ ਤੇ ਇਹਨਾਂ ਦਾ ਪੱਕਣ ਦਾ ਕੋਈ ਫਾਇਦਾ ਨਹੀਂ ਆ। ਤੁਸੀਂ ਦੇਖੋ, ਇਹ ਕਿੰਨੇ ਜ਼ਿਆਦਾ ਨਾ ਇਸ ਤਰ੍ਹਾਂ ਕਾਣੇ ਆ। ਜੇ ਮਾੜਾ ਮੋਟਾ ਕੋਈ ਖਾਣ ਲਾਇਕ ਹੁੰਦਾ ਤਾਂ ਬਿਲਕੁਲ ਛਿੱਲ ਹੀ ਖਾਣ ਲਾਇਕ ਹੁੰਦੀ ਆ, ਬਾਕੀ ਤਾਂ ਬਿਲਕੁਲ ਵੀ ਵੇਸਟ ਹੁੰਦਾ।
ਤੇ ਐਡਾ ਐਡਾ ਵੱਡਾ ਅਮਰੂਦ ਆ ਨਾ, ਮਤਲਬ ਮਨ ਦੁਖੀ ਹੁੰਦਾ ਦੇਖ ਕੇ। ਤੁਸੀਂ ਆਹ ਦੇਖੋ ਕਿੱਡਾ ਵੱਡਾ ਅਮਰੂਦ ਆ, ਪਰ ਇਹ ਵਿੱਚੋਂ ਬਿਲਕੁਲ ਕਾਣਾ ਆ ਹੋਣਾ। ਕੱਟ ਕੇ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਤੇ ਕਾਣਾ ਹੋਣਾ। ਅੱਧਾ ਕਿਲੋ ਦਾ ਅਮਰੂਦ ਹੋਣਾ ਇਹ ਘੱਟੋ ਘੱਟ। ਤੇ ਹੁਣ ਆਪਾਂ ਇਹਨਾਂ ਨੂੰ ਇੱਥੇ ਥੱਲੇ ਰੱਖ ਲੈਂਦੇ ਆ। ਉਸ ਤੋਂ ਬਾਅਦ ਫਿਰ ਜਿਹੜੇ ਵੀ ਹੈਗੇ ਆ ਸਾਰੇ ਤੋੜ ਲੈਂਦੇ ਆ, ਕਿਉਂਕਿ ਇਹ ਸਾਰੇ ਕਾਣੇ ਹੀ ਆ, ਖਾਣ ਵਾਲਾ ਇਹਨਾਂ ਦੇ ਵਿੱਚ ਕੋਈ ਨਹੀਂ ਹੈਗਾ। ਤੇ ਇਹਨਾਂ ਨੇ ਹੋਰ ਵੀ ਜਿਹੜੇ ਅਮਰੂਦ ਆ ਨਾ ਨਾਲ, ਉਹ ਵੀ ਖਰਾਬ ਕਰ ਦੇਣੇ ਆ। ਤੇ ਹੁਣ ਤਾਂ ਸ਼ਾਮਾਂ ਪੈ ਗਈਆਂ ਕਾਫੀ। ਕੱਲ੍ਹ ਮੈਂ ਦੇਖੂੰਗੀ, ਮੈਂ ਜਿਹੜੇ ਰਹਿੰਦੇ ਆ ਨਾ ਥੋੜ੍ਹੇ ਛੋਟੇ ਸਾਈਜ਼ ਦੇ ਹਾਲੇ, ਤੇ ਉਹਨਾਂ ਨੂੰ ਵੀ ਮੈਂ ਜਿਹੜੇ ਨਾ ਲਿਫਾਫੇ ਬੰਨ੍ਹ ਦੇਣੇ ਆ, ਕਿਉਂਕਿ ਫਰੂਟ ਫਲਾਈ ਟਰੈਪ ਲਗਾਏ ਤਾਂ ਹੈ ਆਪਾਂ, ਪਰ ਫਾਇਦਾ ਕੋਈ ਨਹੀਂ ਹੈਗਾ ਉਹਨਾਂ ਦਾ ਵੀ ਖਾਸ ਇੰਨਿਆਂ ਦਾ, ਕਿਉਂਕਿ ਮੱਖੀ ਹੈ ਹੀ ਬਹੁਤ ਜ਼ਿਆਦਾ ਆ। ਤੁਸੀਂ ਦੇਖੋ, ਆਹ ਦੇਖੋ ਤੁਸੀਂ, ਮਤਲਬ ਭਰੀ ਪਈ ਆ ਇਹ, ਤੇ ਕਿੰਨੀਆਂ ਕੁ ਮੱਖੀਆਂ ਇਹਦੇ ਵਿੱਚ ਵੜ ਜਾਣਗੀਆਂ ਹਨਾ। ਤੇ ਬਹੁਤ ਜ਼ਿਆਦਾ ਮੱਖੀ ਹੁੰਦੀ ਹੈ। ਸਾਰੇ ਕਾਣੇ ਦੇਖੋ ਤੁਸੀਂ ਕਰ ਦਿੱਤੇ ਆ ਇਹਨਾਂ ਨੇ ਹਨਾ। ਆ ਜਿਹੜੇ ਬਿਲਕੁਲ ਮੋਢੀ ਲੱਗੇ ਹੋਏ ਆ ਇਹਨਾਂ ਦੇ, ਉਹ ਵੀ ਕਾਣੇ ਆ। ਜਿੱਥੇ ਫਰੂਟ ਫਲਾਈ ਟਰੈਪ ਲੱਗਾ ਆ ਨਾ, ਉਹਦੇ ਨਾਲ ਹੀ ਤੁਸੀਂ ਦੇਖੋ ਇਹ ਵੀ ਕਾਣੇ ਆ। ਬਾਕੀ ਆਪਾਂ ਤੈਨੂੰ ਕੱਟ ਕੇ ਵੀ ਦਿਖਾਉਂਦੇ ਆ ਕਿ ਫਰੂਟ ਫਲਾਈ ਟਰੈਪ ਦਾ ਕਿੰਨਾ ਕੁ ਫਾਇਦਾ ਹੋਇਆ। ਇਹਦੇ ਨਾਲ ਵੀ ਜਿਹੜੀਆਂ ਸਪਰੇਆਂ ਆ ਨਾ, ਉਹ ਕਰਨੀਆਂ ਹੀ ਪੈਂਦੀਆਂ ਆ, ਨਹੀਂ ਤਾਂ ਮੈਨੂੰ ਨਹੀਂ ਲੱਗਦਾ ਵੀ ਫਰੂਟ ਫਲਾਈ ਟਰੈਪ ਲਗਾਉਣ ਦੇ ਨਾਲ ਵੀ ਜਿਹੜਾ ਫਲ ਵਾ ਉਹ ਬਚਦਾ ਆ। ਆ ਇੰਨੇ ਮੈਂ ਤੋੜ ਲਿਆ, ਹੈ ਤਾਂ ਬਹੁਤ ਜ਼ਿਆਦਾ ਆ, ਪਰ ਮੈਂ ਇਹਨਾਂ ਨੂੰ ਤੋੜ ਕੇ ਕਰੂੰਗੀ ਕੀ, ਕਿਉਂਕਿ ਇਹ ਬਿਲਕੁਲ ਵਿੱਚੋਂ ਕਾਣੇ ਹੋਣੇ ਆ। ਹੁਣ ਆਪਾਂ ਦੂਜੇ ਬੂਟੇ ਦੇ ਨਾਲ ਵੀ ਦੇਖ ਲੈਂਦੇ ਆ ਇੱਕ ਦੋ। ਇਹਨੂੰ ਜਿੰਨੇ ਕੁ ਹੈਗੇ ਸੀ ਨਾ, ਮੈਂ ਸਾਰਿਆਂ ਨੂੰ ਹੀ ਬੰਨ੍ਹ ਦਿੱਤੇ ਸੀਗੇ। ਤੇ ਆਹ ਦੇਖੋ ਤੁਸੀਂ, ਦੋ ਵਿੱਚ ਪੱਕੇ ਹੋਏ ਆ, ਪਰ ਹੋਣੇ ਇਹ ਕਿਉਂਕਿ ਇਹ ਪਹਿਲਾਂ ਹੀ ਕਾਣੇ ਹੋ ਚੁੱਕੇ ਹੋਣੇ ਆ, ਇਸ ਕਰਕੇ ਪੱਕ ਗਏ ਆ। ਜਿਹੜੇ ਕੱਚੇ ਆ ਨਾ ਅਮਰੂਦ, ਉਹ ਤਾਂ ਬਿਲਕੁਲ ਨਹੀਂ ਹਲੇ ਪੱਕੇ, ਮਤਲਬ ਜਿਨ੍ਹਾਂ ਨੂੰ ਕਾਣ ਨਹੀਂ ਪਈ ਨਾ, ਉਹ ਨਹੀਂ ਹਜੇ ਬਿਲਕੁਲ ਵੀ ਪੱਕੇ। ਸਿਰਫ ਜਿਨ੍ਹਾਂ ਨੂੰ ਉਹ ਕੀੜਾ ਲੱਗਾ ਆ ਨਾ, ਉਹੀ ਪੱਕੇ ਆ। ਦੇਖੋ ਤੁਸੀਂ, ਬਿਲਕੁਲ ਕਾਣਾ, ਮਤਲਬ ਇਹ ਤਾਂ ਆਪਾਂ ਬੂਟਿਆਂ ਨੂੰ ਖਾਦ ਹੀ ਪਾ ਦੇਣੀ ਇਹਨਾਂ ਦੀ ਦੁਬਾਰਾ। ਜਿਹੜਾ ਵੀ ਇਸ ਤਰ੍ਹਾਂ ਫਲ ਗਲ ਜਾਂਦਾ ਆ ਨਾ, ਉਹਨੂੰ ਤੁਸੀਂ ਬੂਟੇ ਦੇ ਮੁੱਢ ਹੀ ਪਾ ਦਿਓ, ਕਿਉਂਕਿ ਜਿੱਥੋਂ ਪੈਦਾ ਹੋਇਆ ਆ ਉਹਦੇ ਵਿੱਚ ਹੀ ਉਹ ਰਲ ਜਵੇ। ਇਹਦੇ ਨਾਲ ਜਿਹੜਾ ਮੈਂ ਤੇ ਜਿਹੜੇ ਚੀਕੂ ਵੀ ਵੇਸਟ ਹੁੰਦੇ ਆ ਨਾ, ਉਹ ਸਾਰੇ ਆ ਦੇਖੋ ਤੁਸੀਂ ਥੱਲੇ ਬੂਟਿਆਂ ਦੇ ਨਾ ਮੈਂ ਢੇਰ ਲਗਾਏ ਹੋਏ ਆ। ਜਿੰਨੇ ਕਾਣੇ ਮੀਣੇ ਸੀਗੇ ਸਭ ਮੈਂ ਉਸੇ ਬੂਟੇ ਨੂੰ ਪਾ ਦਿੰਦੀ ਹੁੰਦੀ ਜਿੱਥੋਂ ਪੈਦਾ ਹੋਇਆ। ਇਹਦੇ ਨਾਲ ਨਾ ਬੂਟਾ ਜ਼ਿਆਦਾ ਕਮਜ਼ੋਰ ਵੀ ਨਹੀਂ ਹੁੰਦਾ ਤੇ ਆਪਾਂ ਨੂੰ ਖਾਦ ਵਗੈਰਾ ਵੀ ਘੱਟ ਪਾਉਣੀ ਪੈਂਦੀ ਆ। ਤੇ ਬਾਕੀ ਮੈਂ ਤੁਹਾਨੂੰ ਛੱਤ ਵਾਲੇ ਵੀ ਦਿਖਾ ਦਿੱਤੇ ਆਪਣੇ ਫਲਾਂ ਦੇ ਬੂਟੇ, ਇਹ ਜ਼ਮੀਨ ਵਾਲੇ ਵੀ ਦਿਖਾ ਦਿੱਤੇ ਆ। ਤੇ ਕਿੰਨੂਆਂ ਦਾ ਸਾਈਜ਼ ਆਪਣਾ ਰਹਿ ਗਿਆ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਛੱਤ ਤੇ ਕਿੰਨੂ ਕਿੱਡੇ ਕਿੱਡੇ ਸੀਗੇ ਤੇ ਜਿਹੜੇ ਥੱਲੇ ਲੱਗੇ ਆ ਉਹ ਕਿੱਡੇ ਕਿੱਡੇ ਆ ਜਿਹੜੇ ਜ਼ਮੀਨ ਤੇ ਲੱਗੇ ਆ। ਦੇਖੋ ਤੁਸੀਂ, ਛੱਤ ਵਾਲੇ ਕਿੰਨੂਆਂ ਦਾ ਸਾਈਜ਼ ਜ਼ਿਆਦਾ ਵੱਡਾ ਆ, ਇਹਨਾਂ ਦਾ ਥੋੜ੍ਹਾ ਜਿਹਾ ਉਹਨਾਂ ਨਾਲੋਂ ਛੋਟਾ ਆ। ਇਹਦਾ ਕੀ ਕਾਰਨ ਆ ਇਹ ਤਾਂ ਮੈਨੂੰ ਨਹੀਂ ਪਤਾ, ਪਰ ਜਿਹੜੇ ਬਾਲਟੀਆਂ ਵਿੱਚ ਲੱਗੇ ਆ ਨਾ, ਉਹ ਫਲ ਸਾਈਜ਼ ਉਹ ਜ਼ਿਆਦਾ ਵੱਡਾ ਹੋ ਜਾਂਦਾ ਇਹਨਾਂ ਨਾਲੋਂ।
ਇਹ ਸਾਰਾ ਹੀ ਮਿਕਸ ਫਰੂਟ ਲੱਗੇ ਹੋਏ ਆਪਣੇ। ਇਹ ਸੇਬ ਦਾ ਬੂਟਾ ਦੇਖੋ ਤੁਸੀਂ ਕਿੱਡਾ ਹੋ ਗਿਆ, ਮਤਲਬ 12 ਫੁੱਟ ਹੋ ਗਿਆ ਆ, ਤੀਜੇ ਸਾਲ ਵਿੱਚ ਆ। ਹਰੀਮਨ ਸ਼ਰਮਾ 99, ਜਿਹੜਾ ਹਰੀਮਨ ਸ਼ਰਮਾ ਜੀ ਦਾ ਬਣਾਇਆ ਹੋਇਆ ਬੂਟਾ ਆ ਇਹ, ਮਤਲਬ ਉਹਨਾਂ ਨੇ ਇਹਦੀ ਕਾਢ ਕੱਢੀ ਸੀਗੀ ਹਰਮਨ 99 ਦੀ, ਉਹ ਵਾਲਾ ਆ ਇਹ। ਬਹੁਤ ਵਧੀਆ ਇਹਦੀ ਗਰੋਥ ਚੱਲਦੀ ਆ। ਇਹ ਵੀ ਤੇ ਇਹ ਵੀ ਇਕੱਠੇ ਲਗਾਏ ਹੋਏ ਆ, ਪਰ ਇਹਦਾ ਕੀ ਆ ਕਿ ਇਹ ਮੈਂ ਪਹਿਲਾਂ ਗਮਲੇ 'ਚ ਲਗਾਇਆ ਹੋਇਆ ਸੀਗਾ, ਇਸ ਕਰਕੇ ਵਿਚਾਰਾ ਥੋੜਾ ਛੋਟਾ ਰਹਿ ਗਿਆ। ਤੇ ਇਹ ਵਾਲਾ ਸ਼ੁਰੂ ਤੋਂ ਹੀ ਜ਼ਮੀਨ ਤੇ ਲੱਗਾ ਹੋਇਆ ਤੇ ਇਹ ਵੱਡਾ ਹੋ ਗਿਆ। ਇਹ 3 ਸਾਲ ਦਾ ਹੋ ਗਿਆ। ਐਰਕੀ ਨੂੰ ਬਹੁਤ ਫਲ ਲੱਗਾ ਸੀ, ਪਰ ਉਹੀ ਨਾ ਐਰਕੀ ਉਹ ਫਰੂਟ ਫਲਾਈ ਦਾ ਥੋੜਾ ਹੋ ਗਿਆ ਸੀ, ਉਹਦਾ ਕਰਕੇ ਫਲ ਘੱਟ ਬਚੇ ਸੀਗੇ। ਤੇ ਇਹ ਤੁਸੀਂ ਦੇਖੋ ਨਿੰਬੂ, ਕਾਗਜੀ ਨਿੰਬੂ ਆ ਇਹ। ਜਦੋਂ ਕਿ ਸਰਦੀਆਂ ਹੋਣੀਆਂ ਨਾ ਸਟਾਰਟ, ਉਦੋਂ ਕੀ ਪੱਕਣੇ ਆ, ਉਸ ਤੋਂ ਪਹਿਲਾਂ ਨਹੀਂ ਇਹ ਪੱਕਦੇ। ਇਹ ਵਾਲਾ ਹੈਗਾ ਹਿਸਾਰ ਸਫੈਦਾ। ਇਹਦਾ ਸਾਈਜ਼ ਏਡਾ ਵੱਡਾ ਨਹੀਂ ਹੁੰਦਾ ਅਮਰੂਦ ਦਾ, ਛੋਟਾ ਰਹਿੰਦਾ ਥੋੜਾ ਹਿਸਾਰ ਸਫੈਦਾ, ਪਰ ਮਿੱਠਾ ਬਹੁਤ ਹੁੰਦਾ ਇਹ ਵੀ ਅਮਰੂਦ। ਇਹ ਵਾਲੇ ਦਾ ਮੈਨੂੰ ਨਹੀਂ ਪਤਾ ਨਾਮ ਕੀ ਆ, ਪਰ ਇਹਦਾ ਅਮਰੂਦ ਬਹੁਤ ਵੱਡਾ ਹੋ ਜਾਂਦਾ ਤੇ ਸਾਈਜ਼ ਤੇ ਮਿਠਾਸ ਬਹੁਤ ਜ਼ਿਆਦਾ ਹੁੰਦੀ ਬਾਜ਼ਾਰ ਵਾਲੇ ਫਲਾਂ ਦੇ ਨਾਲੋਂ। ਬਾਕੀ ਆ ਤੁਹਾਡੀ ਆਪਣੀ ਕੇਅਰ ਤੇ ਵੀ ਡਿਪੈਂਡ ਕਰਦਾ ਕਿ ਤੁਸੀਂ ਦੇਖਭਾਲ ਬੂਟੇ ਦੀ ਕਿਸ ਤਰ੍ਹਾਂ ਦੀ ਕਰ ਰਹੇ ਹੋ, ਕੀ ਉਹਨੂੰ ਖਾਦ ਦੇ ਰਹੇ ਹੋ, ਔਰਗੈਨਿਕ ਦੇ ਰਹੇ ਹੋ ਜਾਂ ਕੈਮੀਕਲ ਦੇ ਰਹੇ ਹੋ, ਉਹਦਾ ਵੀ ਕਾਫੀ ਜਿਹੜਾ ਫਰਕ ਪੈਂਦਾ ਆ। ਤੇ ਬੂਟਿਆਂ ਜਿਹੜੇ ਨਾ ਬਹੁਤ ਜ਼ਿਆਦਾ ਇਹਨਾਂ ਦੀ ਗਰੋਥ ਹੋ ਗਈ। ਤੁਸੀਂ ਦੇਖੋ ਟਾਹਣੀਆਂ ਜਿਹੜੀਆਂ ਨਾ ਥੱਲੇ ਲਮਕ ਗਈਆਂ ਆ। ਹੁਣ ਆਪਾਂ ਫਲ ਤੋੜ ਕੇ ਨਾ ਇਸ ਤੋਂ ਬਾਅਦ ਇਹਨਾਂ ਦੀ ਕਟਾਈ ਕਰਾਂਗੇ, ਇਹਨਾਂ ਦਾ ਸਾਈਜ਼ ਜਿਹੜਾ ਨਾ ਥੋੜਾ ਛੋਟਾ ਕਰਾਂਗੇ। ਤੇ ਇਹ ਤਾਂ ਵੇਖੋ ਤੁਸੀਂ ਵਿੱਚ ਨਾ ਬੂਟਿਆਂ ਦੇ ਵਿੱਚ ਵੜਨਾ ਹੀ ਔਖਾ ਹੋ ਗਿਆ। ਨਿੰਬੂ ਤੇ ਅਮਰੂਦ, ਸੇਬ ਸਾਰੇ ਇਕੱਠੇ ਹੀ ਜੁੜ ਗਏ ਆ। ਇੱਧਰ ਅੰਗੂਰਾਂ ਦੀਆਂ ਵੇਲਾਂ ਆ, ਉਧਰ ਤਾਂ ਜਾ ਹੀ ਨਹੀਂ ਹੋਣਾ ਹੁਣ, ਮਤਲਬ ਇੰਨਾ ਝੁਰਮਟ ਜਿਹਾ ਪੈ ਗਿਆ ਨਾ ਤੇ ਇਕੱਠੇ ਇਕੱਠੇ ਹੋ ਗਏ ਸਾਰੇ। ਤੇ ਕੁਛ ਅੰਗੂਰਾਂ ਦੀ ਵੇਲ ਜਿਹੜੀ ਇੱਧਰ ਤੁਸੀਂ ਦੇਖੋ ਔਲਿਆਂ ਦੇ ਬੂਟੇ ਤੇ ਚੜ ਗਈ ਆ। ਇਹ ਵਾਲਾ ਰੈੱਡ ਆਮਲਾ ਆ, ਇਹਦੇ ਪੱਤਿਆਂ ਤੋਂ ਤੁਸੀਂ ਦੇਖ ਲਓ, ਪਰ ਇਹਨੂੰ ਵੀ ਔਲਾ ਇੱਕ ਵੀ ਨਹੀਂ ਲੱਗਾ ਹਜੇ। ਤੇ ਤੀਜੇ ਸਾਲ ਦਾ ਬੂਟਾ ਇਹ ਵੀ ਹੋ ਚੁੱਕਾ ਆ, ਗ੍ਰਾਫਟਡ ਬੂਟਾ ਆ, ਬਕਾਇਦਾ ਜੈ ਹਿੰਦ ਨਰਸਰੀ ਤੋਂ ਮੰਗਵਾਇਆ ਹੋਇਆ ਇਹ ਵਾਲਾ ਬੂਟਾ, ਪਰ ਇਹਨੂੰ ਵੀ ਔਲੇ ਨਹੀਂ ਹਜੇ ਲੱਗੇ। ਆਹ ਤਾਂ ਬੂਟੇ ਦੀ ਹੱਦ ਹੀ ਨਹੀਂ ਹੈਗੀ। ਇਹ ਤਾਂ ਤੁਸੀਂ ਦੇਖੋ ਮੈਨੂੰ ਲੱਗਦਾ 20 ਫੁੱਟ ਤੋਂ ਵੀ ਉੱਤੇ ਚਲਾ ਗਿਆ, ਤਾਂ ਔਲਾ ਇਹਨੂੰ ਵੀ ਇੱਕ ਦੋ ਹੀ ਆ ਬਸ। ਕੀ ਕਾਰਨ ਆ ਇਹਨਾਂ ਦਾ ਮੈਨੂੰ ਇਹਦੇ ਬਾਰੇ ਨਹੀਂ ਪਤਾ। ਇਹ ਵੀ ਨਹੀਂ ਹੈਗਾ ਵੀ ਹਲਕੇ ਬੂਟੇ ਲਏ ਹੋਏ ਇਦਾਂ ਹੀ ਪਿੰਡਾਂ ਦੇ ਵਿੱਚੋਂ, ਇਦਾਂ ਨਹੀਂ ਹੈਗੀ। ਬਹੁਤ ਵਧੀਆ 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 ਨਰਸਰੀਆਂ ਤੋਂ ਸਾਰੇ ਬੂਟੇ ਇਹ ਲਏ ਹੋਏ ਆ, ਪਰ ਫਿਰ ਵੀ ਇਹਨਾਂ ਦਾ ਇਹੀ ਹਾਲ ਆ। ਇੱਧਰ ਮੈਨੂੰ ਦੋ ਕੁ ਅਮਰੂਦ ਦਿਸੇ ਆ, ਮੈਂ ਕਿਹਾ ਦੇਖ ਲੈਂਦੇ ਆ। ਇਹ ਵੀ ਦੇਖੋ ਤੁਸੀਂ ਬਿਲਕੁਲ ਖਰਾਬ ਹੋ ਚੁੱਕਾ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਆ। ਦੇਖਣ ਨੂੰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ, ਪਰ ਵਿੱਚੋਂ ਨਹੀਂ, ਕਾਣਾ ਆ ਵਿੱਚੋਂ ਹੋਇਆ ਪਿਆ। ਦੋ ਕੁ ਇੱਧਰ ਵੀ ਹੈਗੇ ਆ, ਤੇ ਹੈਗੇ ਇਹ ਵੀ ਕਾਣੇ ਆ, ਪਰ ਮੈਂ ਇਹਨਾਂ ਨੂੰ ਨਾ ਤੋੜ ਲੈਣਾ ਆ। ਜਿਹੜੇ ਥੋੜੇ ਕੱਚੇ ਹੁੰਦੇ ਆ ਨਾ, ਉਹ ਫਿਰ ਵੀ ਥੋੜਾ ਖਾਣ ਲਾਇਕ ਹੁੰਦੇ ਆ, ਜਿਹੜੇ ਜ਼ਿਆਦਾ ਪੱਕ ਜਾਂਦੇ ਆ ਉਹ ਖਾਣ ਲਾਇਕ ਨਹੀਂ ਰਹਿੰਦੇ। ਇੱਧਰ ਮੇਰੀ ਬਲੈਕ ਅੰਗੂਰਾਂ ਦੀ ਵੇਲ ਆ ਇਹ ਵਾਲੀ।
ਤੇ ਹੁਣ ਆਪਾਂ ਬਾਕੀ ਤੁਹਾਨੂੰ ਬੂਟੇ ਕੱਲ੍ਹ ਦਿਖਾਵਾਂਗੇ। ਕੁਛ ਡਰੈਗਨ ਫਰੂਟ ਆ, ਕੁਛ ਪੰਜ ਸੱਤ ਨਿੰਬੂ ਦੀਆਂ ਵੈਰਾਈਟੀਆਂ ਆ ਅਲੱਗ-ਅਲੱਗ। ਤੇ ਜੇ ਮੈਂ ਹੁਣੇ ਸਾਰੇ ਦਿਖਾਉਣ ਲੱਗੀ ਤੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਕੁਛ ਜਿਹੜੀ ਬਾਰਿਸ਼ ਆ ਉਹ ਵੀ ਆ ਚੱਲੀ ਆ। ਤੇ ਹੁਣ ਚੱਲਦੇ ਆ ਆਪਾਂ ਘਰੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਨੂੰ, ਆਪਣਾ ਕੀਮਤੀ ਸਮੇਂ ਮੈਨੂੰ ਦੇਣ ਲਈ। ਜਿਉਂਦੇ ਵਸਦੇ ਰਹੋ।